ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਤੇ like, share, comment ਕਰਨਾ ਨਾ ਭੁੱਲਿਓ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸਾਰਿਆਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਵਧਾਈਆਂ। ਸਾਰੀਆਂ ਭੈਣਾਂ ਨੂੰ, ਸਾਰੀਆਂ ਭੈਣਾਂ ਨੂੰ ਰੱਖੜੀ ਦੀਆਂ ਫਿਰ ਤੋਂ ਇੱਕ ਵਾਰੀ ਬਹੁਤ ਬਹੁਤ ਵਧਾਈਆਂ। ਤੇ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਆਪਾਂ ਜਿਹੜਾ ਬਾਜ਼ਾਰ ਗਏ ਸੀ, ਬਾਜ਼ਾਰ ਦੇ ਵਿੱਚ ਆਪਾਂ ਵੀ ਜਿਹੜਾ ਰੱਖੜੀ ਦੀ ਸ਼ਾਪਿੰਗ ਕੀਤੀ ਤੇ ਬੱਚਿਆਂ ਨੇ ਵੀ ਕੁਛ ਕੁਛ ਖਰੀਦਣਾ ਸੀ। ਫਿਰ ਘਰ ਆ ਕੇ ਬਹੁਤ ਸਾਰੇ ਕੀਤੇ ਕੰਮ ਕੱਲ੍ਹ ਦੇ ਲਈ, ਜੋ ਜੋ ਮਠਿਆਈ ਵਗੈਰਾ ਬਣਾਉਣੀ ਸੀ ਉਹ ਬਣਾ ਕੇ ਤਿਆਰ ਕਰਕੇ ਆਪਾਂ ਰੱਖ ਲਈ, ਕਿਉਂਕਿ ਹਮੇਸ਼ਾ ਤੋਂ ਹੀ ਆਪਣਾ ਇੱਕ ਸੁਭਾਅ ਆ ਕਿ ਆਪਾਂ ਇੱਕ ਨਾ ਦਿਨ ਤਿਉਹਾਰ ਦੇ ਵਿੱਚ ਖਾਸ ਕਰਕੇ ਅਸੀਂ ਬਾਜ਼ਾਰ ਦੀ ਮਠਿਆਈ ਨਹੀਂ ਲਿਆਉਂਦੇ ਹਾਂ, ਕਿਉਂਕਿ ਘਰ ਦੇ ਵਿੱਚ ਜਦੋਂ ਤੁਸੀਂ ਮਠਿਆਈ ਬਣਾਓ ਤੇ ਤੁਹਾਡੀ ਬਹੁਤ ਸੋਹਣੀ ਵਧੀਆ ਤੇ ਸਾਫ਼ ਸੁਥਰੀ ਬਣਦੀ। ਤੇ ਜੇ ਤੁਸੀਂ ਬਾਜ਼ਾਰ ਦੇ ਵਿੱਚੋਂ ਜਦੋਂ ਪਰਬ ਤਿਉਹਾਰ ਹੁੰਦੇ ਆ ਮਠਿਆਈ ਲਿਆਉਂਦੇ ਆ ਨਾ, ਤੇ ਬਹੁਤ ਮਿਲਾਵਟ ਵਾਲੀਆਂ ਚੀਜ਼ਾਂ ਮਿਲਦੀਆਂ। ਸੋ ਕਹਿੰਦੇ ਥੋੜ੍ਹਾ ਖਾ ਲਓ ਪਰ ਸਾਫ਼ ਸੁਥਰਾ ਖਾ ਲਓ। ਤੇ ਹੁਣ ਆਪਾਂ ਜਿਹੜੀ ਅੱਜ ਵੀਡੀਓ ਬਣਾਉਂਦੇ, ਅੱਜ ਆਪਾਂ ਤੁਹਾਨੂੰ ਪ੍ਰੈਕਟੀਕਲ ਜਿਹੜੀ ਵੀਡੀਓ ਨਹੀਂ, ਅੱਜ ਆਪਾਂ ਤੁਹਾਨੂੰ ਦੂਸਰੇ ਤਰੀਕੇ ਦੀ ਵੀਡੀਓ ਦੱਸਾਂਗੇ, ਜਿਹਦੇ ਵਿੱਚ ਆਪਾਂ ਖਾਲੀ ਤੁਹਾਨੂੰ ਰੈਮੇਡੀ ਦੱਸਾਂਗੇ, ਤੁਸੀਂ ਕਰਨਾ ਖੁਦ ਆ। ਕਿਉਂਕਿ ਆਪਾਂ ਜਿਹੜੇ ਆ, ਆਪਾਂ ਤੇ ਬਹੁਤ ਜ਼ਿਆਦਾ ਅੱਜ ਥੱਕ ਕੇ ਆਏ, ਪਹਿਲਾਂ ਬਾਜ਼ਾਰ ਕੀਤਾ, ਫਿਰ ਘਰ ਆ ਕੇ ਜਿਹੜੀ ਕੱਲ੍ਹ ਦੀ ਸਾਰੀ ਤਿਆਰੀ ਕੀਤੀ ਤੇ ਉਸ ਤੋਂ ਬਾਅਦ ਆਪਾਂ ਸੋਚਿਆ ਚਲੋ ਕਿਉਂ ਨਾ ਵੀਡੀਓ ਬਣਾ ਦਈਏ। ਤੇ ਵੀਡੀਓ ਬਣਾਉਣ ਲੱਗਿਆ ਤੇ ਫਿਰ ਮੈਂ ਕਿਹਾ ਕਿ ਚਲੋ, ਪਹਿਲਾਂ ਮੇਰਾ ਮਨ ਨਹੀਂ ਸੀ, ਬਹੁਤ ਥਕਾਵਟ ਲੱਗਣ ਦੀ ਸੀ, ਫਿਰ ਮੈਂ ਕਿਹਾ ਨਹੀਂ, ਸਾਰਿਆਂ ਨੂੰ ਇੰਤਜ਼ਾਰ ਹੁੰਦਾ ਵੀਡੀਓ ਦਾ ਤੇ ਆਪਾਂ ਵੀਡੀਓ ਬਣਾ ਕੇ ਪਾ ਦਿੰਨੇ ਆ। ਤੇ ਵੀਡੀਓ ਜਿਹੜੀ ਆਪਾਂ ਕੱਲ੍ਹ ਸਵੇਰੇ ਪਾ ਦਾਂਗੇ, ਵੈਸੇ ਵੀ ਹੁਣ ਬਹੁਤ ਸ਼ਾਮ ਹੋ ਗਈ ਆ ਤੇ ਅੱਜ ਆਪਾਂ ਵੀਡੀਓ ਜਿਹੜੀ ਆ ਨਹੀਂ ਅਪਲੋਡ ਕਰ ਸਕਾਂਗੇ, ਹੋਰ ਵੀ ਬਹੁਤ ਸਾਰੇ ਕੰਮ ਆ। ਤੇ ਅੱਜ ਆਪਾਂ ਜਿਹੜੀ ਤੁਹਾਡੇ ਲਈ ਰੈਮੇਡੀ ਲੈ ਕੇ ਆਏ, ਤੁਸੀਂ ਸਵੇਰੇ ਜ਼ਰੂਰ ਕਰਨੀ ਸਾਰੀਆਂ ਭੈਣਾਂ ਨੇ, ਕਿਉਂਕਿ ਸਾਰੀਆਂ ਭੈਣਾਂ ਨੇ ਆਪਣੇ ਜਾਣਾ ਰੱਖੜੀ ਬੰਨ੍ਹਣ, ਤੇ ਕਿਉਂ ਨਾ ਥੋੜ੍ਹਾ ਜਿਹਾ ਵਧੀਆ ਜਿਹਾ ਤੁਸੀਂ ਫੇਸ ਬਣਾ ਕੇ ਜਿਹੜਾ ਆਪਣਾ ਲੈ ਕੇ ਜਾਓ। ਫੇਸ ਸੋਹਣਾ ਲੱਗੇ ਤੇ ਤਾਂ ਹੀ ਸਾਡਾ ਜਿਹੜਾ ਵਾ ਮੇਕਅਪ ਵੀ ਸੋਹਣਾ ਲੱਗਦਾ ਵਾ। ਸੋ ਸਾਰੀਆਂ ਭੈਣਾਂ ਨੇ ਪਾਉਣੇ ਨਵੇਂ ਨਵੇਂ ਸੂਟ, ਤੇ ਨਵੇਂ ਨਵੇਂ ਸੂਟਾਂ ਦੇ ਨਾਲ ਆਪਾਂ ਤੁਹਾਨੂੰ ਜਿਹੜੀ ਆ ਵਧੀਆ ਜਿਹੀ ਇੱਕ ਰੈਮੇਡੀ ਵੀ ਦੱਸ ਦਿੰਦੀ ਹਾਂ, ਜਿਹੜੀ ਬੜੀ ਆਸਾਨੀ ਨਾਲ ਤੁਸੀਂ ਮਿੰਟੋ ਮਿੰਟ ਘਰ ਵਿੱਚ ਕਰ ਲੈਣੀ। ਸਭ ਤੋਂ ਪਹਿਲਾਂ ਆਪਾਂ ਲੈ ਲੈਣਾ ਵੇਸਣ। ਵੇਸਣ ਜਿਹੜਾ ਵਾ ਉਹਨੂੰ ਆਪਾਂ ਦੋ ਚਮਚ ਵੇਸਣ ਦੇ ਲੈ ਲੈਣੇ ਆ, ਠੀਕ ਆ। ਦੁੱਧ ਕੱਚਾ ਜਿਹੜਾ ਤੁਸੀਂ ਲੈ ਲੈਣਾ ਵਾ, ਜੇ ਕੱਚਾ ਦੁੱਧ ਨਹੀਂ ਆ ਤਾਂ ਤੁਸੀਂ ਗਰਮ ਕੀਤਾ ਜਿਹੜਾ ਦੁੱਧ ਵਾ ਟੈਂਪਰੇਚਰ ਰੂਮ ਟੈਂਪਰੇਚਰ ਤੇ ਜਿਹੜਾ ਵਾ ਤੁਸੀਂ ਦੁੱਧ ਲੈ ਲਿਓ, ਤੇ ਉਹਦੇ ਵਿੱਚ ਤੁਸੀਂ ਜਿਹੜਾ ਵਾ ਤਿੰਨ ਤੋਂ ਚਾਰ ਚਮਚ ਦੁੱਧ ਦੇ ਪਾ ਦੇਣੇ ਆ।
ਅੱਧਾ ਚਮਚ ਵਿੱਚ ਤੁਸੀਂ ਚੌਲਾਂ ਦਾ ਆਟਾ ਪਾ ਦੇਣਾ ਵਾ, ਠੀਕ ਹੈ। ਤੇ ਜਿਹੜੀਆਂ ਭੈਣਾਂ ਦੀ ਸਕਿਨ ਜਿਹੜੀ ਡਰਾਈ ਆ, ਉਹ ਇਹਦੇ ਵਿੱਚ ਤਿੰਨ ਤੋਂ ਚਾਰ ਬੂੰਦਾਂ ਜਿਹੜਾ ਨਾਰੀਅਲ ਤੇਲ ਪਾ ਲੈਣ, ਠੀਕ ਹੈ। ਜਿਨ੍ਹਾਂ ਦੀ ਸਕਿਨ ਡਰਾਈ ਨਹੀਂ, ਆਇਲੀ ਸਕਿਨ, ਉਹ ਇਸ ਤਰ੍ਹਾਂ ਹੀ ਰਹਿਣ ਦੇਣ, ਠੀਕ ਹੈ। ਚੰਗੀ ਤਰ੍ਹਾਂ ਤੁਸੀਂ ਉਹਦਾ ਇੱਕ ਵਧੀਆ ਜਿਹਾ ਪੇਸਟ ਬਣਾ ਲੈਣਾ। ਪੇਸਟ ਬਣਾਉਣ ਤੋਂ ਬਾਅਦ ਆਪਾਂ ਉਹਨੂੰ ਜਿਹੜਾ ਆਪਣੇ ਫੇਸ ਨੂੰ ਨਾਰਮਲ ਪਾਣੀ ਨਾਲ ਕਰ ਲਾਂਗੇ ਸਾਫ਼। ਫਿਰ ਆਪਾਂ ਆਪਣੇ ਫੇਸ ਤੇ ਪੂਰੇ ਚੰਗੀ ਤਰ੍ਹਾਂ ਲਗਾ ਲੈਣਾ ਵਾ ਤੇ ਚੰਗੀ ਤਰ੍ਹਾਂ ਲਗਾ ਕੇ ਆਪਾਂ ਉਹਨੂੰ ਜਿਹੜਾ ਵਾ ਦਸ ਮਿੰਟ ਰੱਖਣਾ, ਸਿਰਫ ਦਸ ਮਿੰਟ। ਦਸ ਮਿੰਟ ਤੋਂ ਬਾਅਦ ਆਪਾਂ ਉਹਨੂੰ ਜਿਹੜਾ ਵਾ ਨਾਰਮਲ ਪਾਣੀ ਦੇ ਨਾਲ ਹਮੇਸ਼ਾ ਦੀ ਤਰ੍ਹਾਂ ਜਿਹੜਾ ਵਾਸ਼ ਕਰ ਲਵਾਂਗੇ। ਉਸ ਤੋਂ ਬਾਅਦ ਤੁਸੀਂ ਦੇਖਿਓ ਤੁਹਾਡਾ ਜਿਹੜਾ ਸਕਿਨ, ਜਿਹੜਾ ਤੁਹਾਡਾ ਚਿਹਰਾ ਬਹੁਤ ਹੀ ਸੋਹਣਾ, ਬਹੁਤ ਵਧੀਆ ਗਲੋ ਕਰੂਗਾ, ਕਿਉਂਕਿ ਇਹਨੇ ਤੁਹਾਡੇ ਦੋ ਕੰਮ ਕਰਨੇ। ਇੱਕ ਤੇ ਇਹਨੇ ਕਰਨਾ ਕੰਮ ਕਰਨਾ ਵਾ ਪੈਕ ਦਾ, ਦੂਸਰਾ ਇਹਨੇ ਕੰਮ ਕਰਨਾ ਵਾ ਸਕਰਬ ਦਾ। ਦੋਵੇਂ ਕੰਮ ਜਿਹੜੇ ਤੁਹਾਡੇ ਇੱਕੇ ਹੀ ਵਾਰ 'ਚ ਹੋ ਜਾਣੇ ਆ, ਬਿਨਾਂ ਟਾਈਮ ਵੇਸਟ ਕੀਤੇ ਆ। ਕਿਉਂਕਿ ਜਦੋਂ ਆਪਾਂ ਕਿਤੇ ਕਿਸੇ ਦਿਨ ਕਿਤੇ ਜਾਣਾ ਹੋਵੇ ਤੇ ਸਾਨੂੰ ਹੋਰ ਵੀ ਬੜੇ ਕੰਮ ਹੁੰਦੇ ਆ, ਬੱਚਿਆਂ ਨੂੰ ਤਿਆਰ ਕਰੋ, ਹੋਰ ਵੀ ਕੰਮ ਹੁੰਦੇ, ਕੱਪੜੇ ਪ੍ਰੈਸ ਕਰ ਲਓ, ਆਹ ਕਰ ਲਓ, ਤੇ ਇਹੋ ਜਿਹੀ ਰੈਮੇਡੀ ਜਿਹੜੀ ਆਪਾਂ ਮਿੰਟੋ ਮਿੰਟ ਕਰ ਕਰਕੇ ਤੇ ਜਿਹੜੀ ਚੱਲ ਜਾਈਏ, ਜਿੱਥੇ ਸਾਡਾ ਟਾਈਮ ਵੀ ਜ਼ਿਆਦਾ ਵੇਸਟ ਨਾ ਹੋਵੇ, ਜ਼ਿਆਦੀਆਂ ਚੀਜ਼ਾਂ ਦਾ ਸਾਨੂੰ ਜੁਗਾੜ ਵੀ ਨਾ ਕਰਨਾ ਪਵੇ। ਉਸ ਤਰ੍ਹਾਂ ਵੀ ਜੇ ਤੁਸੀਂ ਨਹੀਂ ਵੀ ਜਾਣਾ ਵਾ ਤੇ ਤੁਸੀਂ ਘਰ ਵਿੱਚ ਵੀ ਤੁਹਾਡੇ ਘਰ ਪ੍ਰਾਹੁਣਿਆਂ ਨੇ ਆਉਣਾ ਤੇ ਤੁਸੀਂ ਆਪਣੇ ਆਪ ਨੂੰ ਵੈਸੇ ਵੀ ਸਜਾ ਸਕਦੇ ਆ, ਕਿਉਂਕਿ ਹਰ ਇੱਕ ਨੂੰ ਜਿਹੜਾ ਸੱਜਣ ਸਜਾਉਣ ਦਾ ਬੜਾ ਸ਼ੌਂਕ ਹੁੰਦਾ ਕਿ ਆਪਣੇ ਆਪ ਨੂੰ ਹੀ ਸੋਹਣਾ ਬਣਾਈਏ। ਸੋ ਤੁਸੀਂ ਘਰ ਵਿੱਚ ਤੁਹਾਡੇ ਗੈਸਟ ਆਉਂਦੇ, ਤੁਹਾਡੀਆਂ ਨਨਾਣਾਂ ਆਉਂਦੀਆਂ, ਤੇ ਤੁਸੀਂ ਆਪਣਾ ਜਿਹੜਾ ਫੇਸ ਚਮਕਾਓ, ਜਾਂ ਉਹ ਤੁਹਾਨੂੰ ਪੁੱਛਣਗੀਆਂ ਕਿ ਤੁਸੀਂ ਫੇਸ ਤੇ ਕੀ ਲਗਾਇਆ, ਤੇ ਫਿਰ ਤੁਸੀਂ ਉਹਨਾਂ ਦੇ ਨਾਲ ਵੀ ਇਹ ਸਭ ਸ਼ੇਅਰ ਕਰ ਦਿਓ ਕਿ ਅਸੀਂ ਆਪਣੇ ਫੇਸ ਤੇ ਅੱਜ ਕੀ ਲਗਾਇਆ ਤੇ ਕਿਹੜੀ ਗੱਲੋਂ ਸਾਡਾ ਫੇਸ ਜਿਹੜਾ ਇੰਨਾ ਸੋਹਣਾ, ਇੰਨਾ ਵਧੀਆ ਗਲੋ ਕਰਨ ਦਿਆ ਵਾ। ਬਸ ਆਹੀ ਜਿਹੜੀਆਂ ਤਿੰਨ ਚੀਜ਼ਾਂ ਆਪਾਂ ਲੈਣੀਆਂ ਵਾ। ਜਿਨ੍ਹਾਂ ਦਾ ਫੇਸ ਆਇਲੀ ਆ, ਉਹ ਇਹਦੇ ਵਿੱਚ ਨਾ ਪਾਉਣ ਨਾਰੀਅਲ ਤੇਲ। ਜਿਨ੍ਹਾਂ ਦੀ ਸਕਿਨ ਡਰਾਈ, ਕਈਆਂ ਨੂੰ ਹੁੰਦਾ ਵੇਸਣ, ਜਿਹੜੀ ਸਕਿਨ ਜਿਨ੍ਹਾਂ ਦੀ ਡਰਾਈ ਹੁੰਦੀ ਨਾ, ਉਹਨਾਂ ਨੂੰ ਵੇਸਣ ਫਿਰ ਨਾ ਹੋਰ ਡਰਾਈ ਸਕਿਨ ਕਰ ਦਿੰਦਾ। ਇਸ ਕਰਕੇ ਉਹ ਜਿਹੜਾ ਦੋ ਚਾਰ ਬੂੰਦਾਂ ਵਿੱਚ ਨਾਰੀਅਲ ਦਾ ਤੇਲ ਪਾ ਲਓ। ਜੇ ਨਾਰੀਅਲ ਦਾ ਤੇਲ ਨਹੀਂ, ਜਿਹੜਾ ਵੀ ਤੁਹਾਡੇ ਕੋਲ ਕੋਈ ਓਲੀਵ ਆਇਲ ਤੇਲ ਹੈਗਾ, ਤੁਸੀਂ ਉਹੀ ਪਾ ਲਿਓ, ਠੀਕ ਹੈ। ਪਾ ਕੇ ਬਸ ਬਣਾ ਕੇ ਤੇ ਆਪਣੇ ਫੇਸ ਤੇ ਤੁਸੀਂ ਲਗਾ ਕੇ ਫੇਸ ਨੂੰ ਚਮਕਾਓ। ਬਾਕੀ ਸਾਰੀਆਂ ਭੈਣਾਂ ਨੇ ਰੱਖੜੀ ਦੀ ਸ਼ਾਪਿੰਗ ਕਰ ਲਈ ਹੋਣੀ, ਕਈਆਂ ਭੈਣਾਂ ਨੇ ਜਿਹੜੀ ਆ ਪਹਿਲਾਂ ਤੋਂ ਹੀ ਕਰ ਲਈ, ਕਿਉਂਕਿ ਬਹੁਤ ਭੈਣਾਂ ਨੂੰ ਚਾਅ ਹੁੰਦਾ ਰੱਖੜੀ ਦਾ। ਭੈਣਾਂ ਨੂੰ ਖਾਸ ਕਰਕੇ ਇਸ ਦਿਨ ਦਾ ਬੜਾ ਹੀ ਇੰਤਜ਼ਾਰ ਹੁੰਦਾ ਵਾ ਕਿ ਰੱਖੜੀ ਦੇ ਉੱਤੇ ਅਸੀਂ ਜਾਵਾਂਗੇ, ਸੋਹਣਾ ਸੂਟ ਪਾਵਾਂਗੇ ਤੇ ਸੋਹਣੇ ਸੋਹਣੇ ਸਾਨੂੰ ਗਿਫਟ ਵੀ ਮਿਲਣਗੇ, ਹਨਾ। ਤੇ ਇਹ ਗਿਫਟਾਂ ਦੇ ਕਰਕੇ ਪਰਬ ਤਿਉਹਾਰ ਨਹੀਂ ਹੁੰਦਾ, ਇਹ ਵੈਸੇ ਹੀ ਭੈਣ ਭਰਾ ਦਾ ਜਿਹੜਾ ਵਾ ਪਿਆਰ ਦਾ ਜਿਹੜਾ ਦਿਨ ਹੁੰਦਾ ਵਾ, ਜਿਹੜਾ ਕਿ ਭੈਣਾਂ ਹਮੇਸ਼ਾ ਹਰ ਸਾਲ ਬੜੀ ਖੁਸ਼ੀ ਨਾਲ ਮਨਾਉਂਦੀਆਂ ਵਾ। ਭੈਣਾਂ ਨੂੰ ਤੇ ਖਾਸ ਕਰਕੇ ਇਸ ਦਿਨ ਦਾ ਇੰਤਜ਼ਾਰ ਹੁੰਦਾ ਵਾ। ਬਾਕੀ ਗਿਫਟਾਂ ਗੁਫਟਾਂ ਦਾ ਤੇ ਬੱਚਿਆਂ ਨੂੰ ਸ਼ੌਂਕ ਹੁੰਦਾ, ਬੱਚਿਆਂ ਨੂੰ ਹੁੰਦਾ ਕਿ ਸਾਨੂੰ, ਬੱਚਿਆਂ ਨੂੰ ਤੇ ਤੁਸੀਂ ਨਹੀਂ ਵੀ ਕੁੜੀਆਂ ਨੂੰ ਗਿਫਟ ਦਿਓ ਤੇ ਭੈਣਾਂ ਜਿਹੜੀਆਂ ਵੀਰਾਂ ਤੋਂ ਮੰਗ ਕੇ ਗਿਫਟ ਲੈ ਲੈਂਦੀਆਂ, ਕੀ ਦੇਂਗਾ ਮੈਨੂੰ ਰੱਖੜੀ ਤੇ, ਹਨਾ। ਤੁਸੀਂ ਵੀ ਮੰਗਦੇ ਹੋਣੇ, ਅਸੀਂ ਵੀ ਮੰਗਦੇ ਰਹੇ ਹਾਂ, ਸਾਡੇ ਬੱਚੇ ਵੀ ਬੋਲਦੇ ਆ ਪਹਿਲਾਂ ਹੀ ਕਿ ਰੱਖੜੀ ਤੇ ਕੀ ਦੇਣਾ, ਰੱਖੜੀ ਤੇ ਕੀ ਦੇਣਾ, ਹੈ ਨਾ। ਤੇ ਪਹਿਲਾਂ ਤੋਂ ਅਸੀਂ ਸ਼ੁਰੂ ਤੋਂ ਇਹੀ ਸੁਣਦੇ ਆਏ ਸੀ ਕਿ ਜਦੋਂ ਵੀਰ ਕਮਾਉਣ ਡੈ ਪਊਗਾ ਉਦੋਂ ਵੀਰ ਦਊਗਾ। ਫਿਰ ਅਸੀਂ ਆਪਣੇ ਬੱਚਿਆਂ ਨੂੰ ਵੀ ਇਦਾਂ ਹੀ ਬੋਲਦੇ ਹਾਂ ਕਿ ਹਜੇ ਤੇ ਮੇਰੀ ਜੇਬ 'ਚੋਂ ਜਾਣੇ ਆ, ਹਜੇ ਥੋੜ੍ਹੀ ਇਹਦੀ ਜੇਬ 'ਚੋਂ ਜਾਣੇ, ਜਦੋਂ ਇਹ ਕਮਾਊਗਾ ਉਦੋਂ ਦਊਗਾ, ਹੈ ਨਾ। ਤੇ ਸੋ ਜਦੋਂ ਇਹ ਕਮਾਊਗੀ ਉਦੋਂ ਇਹਨਾਂ ਦੀ ਜੇਬ ਹੋਣੀ ਆ। ਹੁਣ ਤੇ ਇਹ ਸਾਰਾ ਜਿਹੜਾ ਬੋਝ ਆ ਮਾਂ ਪਿਓ ਤੇ ਹੀ ਹੁੰਦਾ ਵਾ। ਸੋ ਵਧੀਆ ਵਧੀਆ ਪਰਮਾਤਮਾ ਹਰ ਇੱਕ ਲਈ ਇਹ ਜਿਹੜਾ ਦਿਨ ਵਾ ਸੋਹਣਾ ਜਿਹਾ ਵਧੀਆ ਖੁਸ਼ੀਆਂ ਵਾਲਾ ਲੈ ਕੇ ਆਵੇ। ਸਾਰੀਆਂ ਭੈਣਾਂ ਦੇ ਵੀਰ ਜਿਹੜੇ ਆ ਤੰਦਰੁਸਤ ਰਹਿਣ, ਲੰਮੀਆਂ ਉਮਰਾਂ ਪਰਮਾਤਮਾ ਵੀਰਾਂ ਨੂੰ ਦੇਵੇ, ਭੈਣਾਂ ਨੂੰ ਵੀ ਲੰਮੀਆਂ ਉਮਰਾਂ ਬਖਸ਼ੇ। ਸੋ ਭੈਣ ਭਰਾਵਾਂ ਦਾ ਜਿਹੜਾ ਇਹ ਦਿਨ ਜਿਹੜਾ ਵਾ ਇੱਕ ਬੜਾ ਸੋਹਣਾ ਜਿਹੜਾ ਵਧੀਆ ਜਿਹਾ ਮਤਲਬ ਪਰਬ ਤਿਉਹਾਰ ਬਣਿਆ ਵਾ। ਤੇ ਇਹਦੇ ਬਾਅਦ ਅਸੀਂ ਫਿਰ ਹਿੰਦੂਆਂ ਦਾ ਵੀ ਜਿਹੜਾ ਪਰਬ ਭਾਈ ਦੂਜ ਉਹ ਵੀ ਆ ਜਾਂਦਾ ਵਾ, ਹੈ ਨਾ। ਤੇ ਆਪਾਂ ਤੇ ਰੱਖੜੀ ਹੀ ਮਨਾਉਂਦੇ ਆ, ਕਿਉਂਕਿ ਅੱਜ ਕੱਲ੍ਹ ਤੇ ਬਹੁਤ ਲੋਕ ਨਹੀਂ ਵੀ ਮਨਾਉਂਦੇ ਆ, ਹੈ ਨਾ। ਪਰ ਜਿਹੜੀਆਂ ਬੱਚੇ ਆ, ਬੱਚੇ ਤੇ ਬੱਚਿਆਂ ਨੂੰ ਤਾਂ ਤੁਸੀਂ ਨਹੀਂ ਸਮਝਾ ਸਕਦੇ। ਸੋ ਜੇ ਪਰਮਾਤਮਾ ਹਰ ਇੱਕ ਦੇ ਘਰ ਖੁਸ਼ੀ ਰੱਖੇ ਤਾਂ ਕਿ ਹਰ ਕੋਈ ਹਰ ਸਾਲ ਰੱਖੜੀ ਬਣਾ ਮਨਾ ਸਕੇ। ਸੋ ਵਧੀਆ ਜੀ ਰੱਖੜੀ ਮਨਾਓ, ਕਿਉਂਕਿ ਅਗਲੇ ਸਾਲ ਦਾ ਨਹੀਂ ਪਤਾ ਕਿ ਇਹ ਰੱਖੜੀ ਜਿਹੜੀ ਆ ਕਿਸ ਤਰ੍ਹਾਂ ਦੀ ਆਉਣੀ ਹੁੰਦੀ ਆ। ਇਸ ਕਰਕੇ ਜਿਹੜਾ ਦਿਨ ਆਉਂਦਾ ਉਹਨੂੰ ਚੰਗੀ ਤਰ੍ਹਾਂ ਮਨਾਉਣਾ ਚਾਹੀਦਾ। ਸੋ ਵੀਡੀਓ ਚੰਗੀ ਲੱਗੇ ਤੇ like share comment ਜ਼ਰੂਰ ਕਰਿਓ। ਬਾਕੀ ਬਹੁਤ ਬਹੁਤ ਭੈਣ ਜੀ ਸਰਬਜੀਤ ਦਾ ਤੁਹਾਡਾ ਧੰਨਵਾਦ, ਤੁਸੀਂ ਮੇਰੀ ਹਰ ਵੀਡੀਓ ਤੇ ਬਹੁਤ ਸੋਹਣਾ ਬਹੁਤ ਵਧੀਆ ਕਮੈਂਟ ਕਰਦੇ, ਬਹੁਤ ਚੰਗਾ ਲੱਗਦਾ ਵਾ। ਸੋ ਕਦੀ ਮੌਕਾ ਮਿਲਿਆ ਤੇ ਆਪਾਂ ਮਿਲਾਂਗੇ ਜ਼ਰੂਰ। ਬਾਕੀ ਭੈਣਾਂ ਹੋਰ ਵੀ ਸਾਨੂੰ ਬਹੁਤ ਜਿਹੜਾ ਪਿਆਰ ਕਰਦੀਆਂ, ਭੈਣ ਬਲਵਿੰਦਰ ਕੌਰ ਵੀ ਸਾਨੂੰ ਬਹੁਤ ਪਿਆਰ ਕਰਦੇ ਆ। ਹੁਣ ਸਾਡੀ ਭੈਣ ਇੱਕ ਜਸਬੀਰ ਕੌਰ, ਉਹ ਵੀ ਸਾਨੂੰ ਬਹੁਤ ਪਿਆਰ ਕਰਦੇ, ਉਹਨਾਂ ਦੇ ਵੀ ਕਮੈਂਟ ਜਿਹੜੇ ਬਹੁਤ ਸੋਹਣੇ, ਬਹੁਤ ਵਧੀਆ ਤੇ ਬੜੇ ਚੰਗੇ ਲੱਗਦੇ ਆ। ਜਿਹੜਾ ਵੀ ਉਹ ਕਮੈਂਟ ਕਰਦੇ ਆ ਇੱਕਦਮ ਜਿਹੜਾ ਵਾ ਐਨਰਜੀ ਦੇ ਨਾਲ ਭਰਪੂਰ ਹੁੰਦਾ ਵਾ। ਤੇ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ। ਬਾਕੀ ਸਾਰੀਆਂ ਭੈਣਾਂ ਦੇ ਅੱਗੇ ਜਿਹੜੀਆਂ ਵੀ ਸਾਡੀਆਂ ਇਸ ਇਹਨਾਂ ਵੀਡੀਓ ਨੂੰ ਵੇਖਦੀਆਂ ਵਾ, ਜਿਹੜੀਆਂ ਭੈਣਾਂ ਵੀ ਸਾਡੀਆਂ ਜਿਹੜੀਆਂ ਵਾ ਉਹ ਸਾਡੇ ਨਵੇਂ ਚੈਨਲ ਤੇ ਵੀ ਜਾ ਕੇ ਸਿਮਰਨ ਕਿਚਨ ਐਂਡ ਵਲੌਗਸ, ਤੁਸੀਂ ਪਲੀਜ਼ ਉਸ ਚੈਨਲ ਤੇ ਵੀ ਜਾ ਕੇ ਸਾਡਾ ਜਿਹੜਾ ਵਾ ਚੈਨਲ ਜਿਹੜਾ ਵਾ ਵੀਡੀਓ ਵੇਖੋ। ਉੱਥੇ ਅਸੀਂ ਆਪਾਂ ਜਿਹੜੇ ਡੇਲੀ ਡੇਲੀ ਦੇ ਵਲੌਗ ਇਹ ਸਭ ਸ਼ੇਅਰ ਕਰਦੇ ਆ ਤੁਹਾਡੇ ਨਾਲ। ਬਾਕੀ ਜੇ ਤੁਹਾਡੇ ਕੋਲ ਇੰਸਟਾਗ੍ਰਾਮ ਪੇਜ ਹੈ ਤੇ ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਸਾਡਾ ਪੇਜ ਜਿਹੜਾ ਵਾ ਸਿਮਰਨ ਸ਼ਾਹੀ ਮਾਝਾ, ਤੁਸੀਂ ਉੱਥੇ ਜਾ ਕੇ ਵੀ ਸਾਨੂੰ ਫੋਲੋ ਕਰੋ ਔਰ ਤੁਸੀਂ ਉੱਥੇ ਫੋਲੋ ਕਰਕੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ YouTube ਤੋਂ ਸਾਡੇ ਪੁਰਾਣੇ ਚੈਨਲ ਤੋਂ ਆਏ ਆ, ਇਸ ਕਰਕੇ ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿ ਤੁਸੀਂ ਸਾਡੇ ਜਿਹੜੇ ਆ YouTube ਤੇ ਤੁਸੀਂ ਜਿਹੜੇ ਆ ਸਬਸਕ੍ਰਾਈਬਰ ਆ, ਸਾਨੂੰ ਬੜੀ ਖੁਸ਼ੀ ਹੋਊਗੀ। ਸੋ ਸਾਰੀਆਂ ਭੈਣਾਂ ਦਾ ਫੇਰ ਤੋਂ ਇੱਕ ਵਾਰੀ ਦਿਲੋਂ ਧੰਨਵਾਦ। ਪਰਮਾਤਮਾ ਹਰ ਇੱਕ ਲਈ ਇਹ ਜਿਹੜਾ ਦਿਨ ਚੜ੍ਹਨ ਵਾਲਾ ਵਾ ਖੁਸ਼ੀਆਂ ਦਾ ਲੈ ਕੇ ਆਵੇ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।